ਜਿਹੜਾ ਇਹ ਤੁਹਾਡੇ ਸਾਹਮਣੇ ਜਿਹੜਾ ਲਿਫਾਫਾ ਦਿਖਾਇਆ ਜਾ ਰਿਹਾ, ਇਹ ਐਕਚੁਅਲੀ ਟੀ ਔਇਸਟਰ ਮਸ਼ਰੂਮ ਦਾ ਲਿਫਾਫਾ ਹੈਗਾ, ਜਿਹਨੂੰ ਅਸੀਂ ਢੀਂਗਰੀ ਖੁੰਬ ਵੀ ਕਹਿੰਦੇ ਆ। ਸੋ ਇਸ ਤੋਂ ਇਲਾਵਾ ਜਿਹੜਾ ਅਸੀਂ ਡਿਪਾਰਟਮੈਂਟ ਸੇਲ ਕਰਦਾ, ਉਹ ਬਣੇ ਬਣਾਏ ready to use compost bags, ਜਿਹਨੂੰ ਅਸੀਂ ਬਟਨ ਮਸ਼ਰੂਮ ਦੇ ਲਈ, ਉਹ ਵੀ ਸੇਲ ਕਰਦੇ ਆ। ਸੋ ਜਿਹੜਾ ਇਹ ਲਿਫਾਫਾ ਹੁੰਦਾ, ਜਿਹੜਾ ਔਇਸਟਰ ਮਸ਼ਰੂਮ ਦਾ ਲਿਫਾਫਾ ਹੈ, ਇਹਦੇ ਵਿੱਚ ਅਸੀਂ ਕੋਈ ਵੀ ਕੰਪੋਸਟਿੰਗ ਨਹੀਂ ਕਰਦੇ। ਸਿੰਪਲ ਤੁਸੀਂ ਸਟ੍ਰਾਅ ਲੈਣਾ, ਸਾਫ਼ ਸੁਥਰਾ ਸਟ੍ਰਾਅ ਲੈਣਾ ਤੇ ਗਿੱਲਾ ਕਰਨ ਤੋਂ ਬਾਅਦ, ਇੱਕ ਦਿਨ ਪਹਿਲਾਂ ਅਸੀਂ ਗਿੱਲਾ ਕਰਦੇ ਹਾਂ, ਫਿਰ ਉਹਦੇ ਵਿੱਚ ਅਸੀਂ ਸਪੌਨ ਪਾ ਦਿੰਦੇ ਹਾਂ, ਜਿਹਨੂੰ ਅਸੀਂ ਖੁੰਬਾਂ ਦਾ ਬੀਜ ਵੀ ਕਹਿੰਦੇ ਹਾਂ। ਸੋ ਲਿਫਾਫੇ ਜਿਹੜਾ ਅਸੀਂ ਤਹਿਆਂ ਦੇ ਵਿੱਚ ਬੀਜ ਤਿਆਰ ਕਰਕੇ ਪਾ ਕੇ
डबल इंजन की सरकार के प्रयासों से किसानों को मेहनत का पूरा दाम मिल रहा है। सब्सिडी और बीज पर बढ़ी सहायता अब सीधे किसानों को मिल रही है। भावांतर भरपाई योजना एवं बागवानी ने खोल दिए आय के नए रास्ते।
देश के यशस्वी प्रधानमंत्री आदरणीय मोदी जी के नेतृत्व में ऐसी नीतियां बनाई हैं जिनसे किसानों की आय लगातार बढ़े। ये हमारी सरकार मोदी जी के नेतृत्व में डबल इंजन की सरकार चल रही कि हमारा किसान सशक्त हो, मजबूत हो और उसको लेकर के हमारी नीतियां लगातार उनकी आय बढ़ाने के लिए काम कर रही हैं।
अब गांव की खुशहाली खेतों से झलकती है।
और किसान क्रेडिट कार्ड की ऋण सीमा पांच लाख कर दी गई।
ताकि खेती आसान बने और किसान अपने सपनों को पूरा कर सके।
मुख्यमंत्री श्री नायब सिंह सैनी जी के कुशल नेतृत्व में
किसान उत्थान के नए अध्याय लिखे गए हैं। जब अन्नदाता मुस्कुराएगा, तभी हरियाणा चमकेगा।
ਟਾਈਟਲੀ ਪੈਕ ਕਰ ਦਿੰਦੇ ਹਾਂ, ਜਿੱਦਾਂ ਕਿ ਤੁਹਾਡੇ ਸਾਹਮਣੇ ਜਿਹੜਾ ਸਕਰੀਨ ਤੇ ਤੁਸੀਂ ਦਿਖਾਇਆ ਸੀਗਾ। ਉਹਨੂੰ ਟਾਈਟਲੀ ਪੈਕ ਕਰਨ ਤੋਂ ਬਾਅਦ ਉਹਦੇ ਵਿੱਚ ਹੋਲਸ ਕਰ ਦਿੰਦੇ ਹਾਂ। ਜੜ ਤੋਂ ਨਹੀਂ ਪੱਟਣਾ ਜੇ, ਕਿਉਂਕਿ ਅਸੀਂ ਅ, ਸਿੱਧਾ ਪੱਟਾਂਗੇ ਨਾ ਤਾਂ ਜਿਹੜੇ ਨੀਚੇ ਵਾਲੇ ਪਿਨ ਹੈਡਸ ਆ ਜਾਂ ਨੀਚੇ ਵਾਲਾ ਮਾਈਸੀਲੀਅਮ, ਉਹ ਡਿਸਟਰਬ ਹੋ ਜਾਂਦਾ, ਉਹਦੇ ਨਾਲ ਫਿਰ ਮਸ਼ਰੂਮ ਸਹੀ ਨਹੀਂ ਨਿਕਲਣਗੀਆਂ। ਤੁਸੀਂ ਇਹਨੂੰ ਇੱਥੋਂ ਦੀ ਫੜ ਕੇ ਨੀਚੋਂ ਘੁਮਾ ਕੇ ਤੁੜਾਈ ਕਰਨੀ ਆ, ਬਿਲਕੁਲ ਇਦਾਂ ਹਲਕਾ ਜਿਹਾ ਤੁੜਾਈ ਕਰਕੇ ਨਾ ਇਹਨੂੰ ਘੁਮਾ ਕੇ ਆ ਤੁੜਾਈ ਕਰ ਲੈਣੀ। ਜਿੱਦਾਂ ਹੁਣ ਇਹਦੇ ਵਿੱਚ ਬਹੁਤ high active, highly high quality ਦੇ ਪ੍ਰੋਟੀਨ ਹੈਗੇ ਆ, ਵਿਟਾਮਿਨਸ ਹੁੰਦੇ ਆ, ਵਿਟਾਮਿਨ ਡੀ ਹੈਗਾ। ਉਸ ਤੋਂ ਇਲਾਵਾ ਇਹਦੇ ਵਿੱਚ ਬਾਇਓ ਐਕਟਿਵ ਕੰਪੋਨੈਂਟਸ ਹੁੰਦੇ ਆ, ਐਰਗੋਸਟੇਰੋਲ ਹੁੰਦਾ। ਸੋ ਉਸ ਤੋਂ ਇਲਾਵਾ ਕੈਲਸ਼ੀਅਮ ਹੈ, ਸਿਲੇਨੀਅਮ ਹੈ, ਜਿਹੜੇ ਕਿ ਸਾਡੀ ਸਾਡੀ ਬਾਡੀ ਲਈ ਰਿਕੁਆਇਰਮੈਂਟ ਹੈਗੀ ਹੈ। ਆਹ ਜਾਲਾ ਥੋੜੇ ਥੋੜੇ ਬੈਗ ਦੇ ਵਿੱਚ ਫੈਲਿਆ ਹੁੰਦਾ, ਤਾਂ ਤੁਸੀਂ ਜਿਹੜੇ ਸੁਰਾਖ ਕਰੇ ਹੁੰਦੇ ਆ, ਸੁਰਾਖਾਂ ਦੇ ਵਿੱਚੋਂ ਹੀ ਮਸ਼ਰੂਮ ਨਿਕਲਦੀ ਹੈ, ਤਾਂ ਤੁਹਾਨੂੰ ਆਪਣੇ ਆਪ ਹੀ ਪਤਾ ਲੱਗਣ ਲੱਗ ਜਾਂਦਾ ਵੀ ਸਾਡੇ ਜਿਹੜੇ ਆ ਹੁਣ ਪਿਨ ਹੈਡਸ ਬਣਨ ਲੱਗ ਗਏ ਤੇ ਹੁਣ ਮਸ਼ਰੂਮ ਸਾਡੀ ਨਿਕਲਣ ਲੱਗ ਜਾਣੀ ਹੈ।
ਜੇਕਰ ਤੁਸੀਂ ਮਸ਼ਰੂਮ ਖਾਣ ਦੇ ਸ਼ੌਕੀਨ ਹੋ ਤਾਂ ਇਸ ਵੀਡੀਓ ਨੂੰ ਜਰਾ ਧਿਆਨ ਦੇ ਨਾਲ ਦੇਖਿਓ, ਕਿਉਂਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਮੈਂ ਮੌਜੂਦ ਹਾਂ, ਜਿੱਥੇ ਮਾਹਿਰ ਦੇ ਵੱਲੋਂ ਇੱਕ ਅਜਿਹੀ ਖੋਜ ਕੀਤੀ ਗਈ ਹੈ ਕਿ ਇੱਕ ਮਹਿਜ ਪੰਜਾਹ ਰੁਪਏ ਦਾ ਲਿਫਾਫਾ ਜਿਹੜਾ ਬਣਾਇਆ ਗਿਆ ਔਰ ਉਸ ਲਿਫਾਫੇ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਕਿਤੇ ਵੀ ਰੱਖ ਕੇ ਲਗਾਤਾਰ ਪੈਂਤੀ ਦਿਨ ਤੁਸੀਂ ਖੁੰਬਾ ਖਾ ਸਕਦੇ ਹੋ। ਔਰ ਇਹ ਵੀ ਮੈਂ ਤੁਹਾਨੂੰ ਦਿਖਾਊਂਗਾ ਕਿ ਆਖਿਰਕਾਰ ਇਸ ਦਾ ਪ੍ਰੋਸੈਸ ਕਿਸ ਤਰੀਕੇ ਦੇ ਨਾਲ ਚੱਲ ਰਿਹਾ। ਇਹ ਤਸਵੀਰ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਜਿੱਥੇ ਇੱਕ ਲਿਫਾਫੇ ਦੇ ਵਿੱਚ ਤੂੜੀ ਭਰੀ ਜਾ ਰਹੀ ਹੈ ਔਰ ਉਸ ਤੋਂ ਬਾਅਦ ਇਸ ਤੂੜੀ ਦੇ ਵਿੱਚ ਜਿਹੜੇ ਬੀਜ ਵੀ ਜਿਹੜੇ ਆ ਉਹ ਪਾਏ ਜਾ ਰਹੇ ਆ। ਇਸ ਲਿਫਾਫੇ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਕਿਤੇ ਵੀ ਰੱਖ ਸਕਦੇ ਹੋ, ਤਾਂ ਉਸ ਤੋਂ ਬਾਅਦ ਲਗਾਤਾਰ ਆਪਣੇ ਘਰ ਦੇ ਵਿੱਚ ਖੇਤੀ ਕਰ ਸਕਦੇ ਹੋ, ਤਾਂ ਤਕਰੀਬਨ ਤੀਹ ਤੋਂ ਪੈਂਤੀ ਦਿਨ ਲਗਾਤਾਰ ਖੁੰਬਾਂ ਜਿਹੜੀਆਂ ਤੁਸੀਂ ਖਾ ਸਕਦੇ ਹੋ। ਹੁਣ ਇਹ ਤਸਵੀਰ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਬੀਜ ਜਿਹੜੇ ਪਾਏ ਜਾ ਰਹੇ ਔਰ ਸਾਈਡ ਤੇ ਜਿਹੜਾ ਸੁਰਾਗ ਹੈ ਉਹ ਕੀਤਾ ਜਾਂਦਾ ਹੈ। ਸੁਰਾਗ ਕਰਨ ਦਾ ਮਕਸਦ ਇਹ ਹੈ, ਇਹ ਦੂਜੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦਾ। ਕਾਊਂਟਰ 'ਚ ਤੁਸੀਂ ਦੇਖੋ, ਇਹ ਉਹੀ ਲਿਫਾਫਾ ਪਿਆ, ਸਾਈਡਾਂ ਤੇ ਸੁਰਾਗ ਨੇ, ਤਾਂ ਜਿਸ ਤੋਂ ਬਾਅਦ ਇਹੀ ਸਾਈਡਾਂ ਦੇ ਵਿੱਚੋਂ ਖੁੰਬਾਂ ਜਿਹੜੀਆਂ ਨਿਕਲ ਕੇ ਬਾਹਰ ਆਉਂਦੀਆਂ ਨੇ। ਤਾਂ ਤੁਸੀਂ ਇਹ ਖੁੰਬਾਂ ਜਿਹੜੀਆਂ ਤੋੜ ਕੇ ਆਪਣੇ ਘਰ ਦੇ ਵਿੱਚ ਲਗਾਤਾਰ ਬਣਾ ਕੇ ਖਾ ਸਕਦੇ ਹੋ। ਤਕਰੀਬਨ ਪੈਂਤੀ ਦਿਨ ਆਪਣੇ ਘਰ ਦੇ ਵਿੱਚ ਕਿਤੇ ਵੀ ਇਹ ਲਿਫਾਫਾ ਰੱਖ ਸਕਦੇ ਹੋ ਅਤੇ ਖੁੰਬਾਂ ਲਗਾਤਾਰ ਖਾ ਸਕਦੇ ਹੋ। ਮੇਰੇ ਨਾਲ ਸ਼ਿਵਾਨੀ ਸ਼ਰਮਾ ਮੌਜੂਦ ਨੇ, ਜੋ ਮਾਹਿਰ ਹੈ, ਜਿਨ੍ਹਾਂ ਨੇ ਇਹ ਖੋਜ ਵੀ ਕੀਤੀ ਹੈ। ਗੱਲਬਾਤ ਕਰ ਲੈਂਦੇ ਆ ਕਿ ਕਿਸ ਤਰੀਕੇ ਦੇ ਨਾਲ ਇਹ ਲਿਫਾਫਾ ਤਿਆਰ ਕੀਤਾ ਜਾਂਦਾ ਹੈ, ਕਿੰਨੇ ਰੁਪਏ ਦਾ ਇਹ ਲਿਫਾਫਾ ਹੈ ਔਰ ਕਿੰਨੇ ਦਿਨ ਲਗਾਤਾਰ ਖੁੰਬਾਂ ਜਿਹੜੀਆਂ ਖਾ ਸਕਦੇ ਆ। ਮੈਮ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ Rozana Spokesman.
ਧੰਨਵਾਦ ਸਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜੀ, ਖੁੰਬਾਂ ਖਾਣ ਦੇ ਜੋ ਸ਼ੌਕੀਨ ਨੇ ਉਹਨਾਂ ਦੇ ਲਈ ਬਹੁਤ ਵਧੀਆ ਉਪਰਾਲਾ ਜੋ ਕੀਤਾ ਗਿਆ। ਕਿਸ ਤਰੀਕੇ ਦੇ ਨਾਲ ਇਹ ਤਿਆਰ ਹੁੰਦਾ ਔਰ ਕਿੰਨੇ ਦਿਨ ਲਗਾਤਾਰ ਜਿਹੜੀਆਂ ਖੁੰਬਾਂ ਖਾ ਸਕਦੇ ਆ?
ਸੋ ਜਿਹੜਾ ਇਹ ਤੁਹਾਡੇ ਸਾਹਮਣੇ ਜਿਹੜਾ ਲਿਫਾਫਾ ਦਿਖਾਇਆ ਜਾ ਰਿਹਾ, ਇਹ ਐਕਚੁਅਲੀ ਟੀ ਔਇਸਟਰ ਮਸ਼ਰੂਮ ਦਾ ਲਿਫਾਫਾ ਹੈਗਾ, ਜਿਹਨੂੰ ਅਸੀਂ ਢੀਂਗਰੀ ਖੁੰਬ ਵੀ ਕਹਿੰਦੇ ਆ।
ਜੀ
ਸੋ ਇਸ ਤੋਂ ਇਲਾਵਾ ਜਿਹੜਾ ਅਸੀਂ ਡਿਪਾਰਟਮੈਂਟ ਸੇਲ ਕਰਦਾ, ਉਹ ਬਣੇ ਬਣਾਏ ready to use compost bags, ਜਿਹਨੂੰ ਅਸੀਂ ਬਟਨ ਮਸ਼ਰੂਮ ਦੇ ਲਈ ਉਹ ਵੀ ਸੇਲ ਕਰਦੇ ਆ।
ਜੀ
ਸੋ ਜਿਹੜਾ ਇਹ ਲਿਫਾਫਾ ਹੁੰਦਾ, ਜਿਹੜਾ ਔਇਸਟਰ ਮਸ਼ਰੂਮ ਦਾ ਲਿਫਾਫਾ ਹੈ, ਇਹਦੇ ਵਿੱਚ ਅਸੀਂ ਕੋਈ ਵੀ ਕੰਪੋਸਟਿੰਗ ਨਹੀਂ ਕਰਦੇ। ਸਿੰਪਲ ਤੁਸੀਂ ਸਟ੍ਰਾਅ ਲੈਣਾ, ਸਾਫ ਸੁਥਰਾ ਸਟ੍ਰਾਅ ਲੈਣਾ ਤੇ ਗਿੱਲਾ ਕਰਨ ਤੋਂ ਬਾਅਦ, ਇੱਕ ਦਿਨ ਪਹਿਲਾਂ ਅਸੀਂ ਗਿੱਲਾ ਕਰਦੇ ਹਾਂ, ਫਿਰ ਉਹਦੇ ਵਿੱਚ ਅਸੀਂ ਸਪੌਨ ਪਾ ਦਿੰਦੇ ਹਾਂ, ਜਿਹਨੂੰ ਅਸੀਂ ਖੁੰਬਾਂ ਦਾ ਬੀਜ ਵੀ ਕਹਿੰਦੇ ਹਾਂ।
ਜੀ ਹੂੰ
ਸੋ ਲਿਫਾਫੇ ਜਿਹੜਾ ਅਸੀਂ ਤਹਿਆਂ ਦੇ ਵਿੱਚ ਬੀਜ ਤਿਆਰ ਕਰਕੇ ਪਾ ਕੇ ਟਾਈਟਲੀ ਪੈਕ ਕਰ ਦਿੰਦੇ ਹਾਂ, ਜਿੱਦਾਂ ਕਿ ਤੁਹਾਡੇ ਸਾਹਮਣੇ ਜਿਹੜਾ ਸਕਰੀਨ ਤੇ ਤੁਸੀਂ ਦਿਖਾਇਆ ਸੀਗਾ। ਉਹਨੂੰ ਟਾਈਟਲੀ ਪੈਕ ਕਰਨ ਤੋਂ ਬਾਅਦ ਉਹਦੇ ਵਿੱਚ ਹੋਲਸ ਕਰ ਦਿੰਦੇ ਹਾਂ।
ਜੀ
ਜਿਹੜੇ ਉਹ ਹੋਲਸ ਹੁੰਦੇ ਆ, ਉਹਨਾਂ ਦੇ ਵਿੱਚੋਂ ਜਿਹੜੀਆਂ ਜਦੋਂ ਪੂਰਾ ਵਾਈਟ ਮਾਈਸੀਲੀਅਮ ਫੈਲ ਜਾਂਦਾ, ਚਿੱਟੇ ਰੰਗ ਦਾ ਰੇਸ਼ਾ ਫੈਲ ਜਾਂਦਾ, ਤਾਂ ਪਿਨ ਹੈਡਸ ਨਿਕਲਣੇ ਸ਼ੁਰੂ ਹੋ ਜਾਂਦੇ ਆ।
ਜੀ, ਠੀਕ ਹੈ।
ਫਿਰ ਉਹ ਪਿਨ ਹੈਡਸ ਵੱਡੇ ਹੋ ਜਾਂਦੇ ਆ, ਜਿਹੜੇ ਕਿ ਅਸੀਂ ਤੁੜਾਈ ਲਾਇਕ ਹੋ ਜਾਂਦੇ ਆ। ਜੀ,
ਮੈਮ, ਇੱਕ ਵਾਰ ਨਾ ਹੱਥ ਦੇ ਵਿੱਚ ਫੜ ਕੇ ਜ਼ਰੂਰ ਦਿਖਾਇਓ ਜਿਹੜੇ ਦਰਸ਼ਕ ਦੇਖ ਰਹੇ ਨੇ ਵੀ ਇਹ ਲਿਫਾਫਾ ਜਿਸ ਤਰੀਕੇ ਦੇ ਨਾਲ ਤਿਆਰ ਕੀਤਾ। ਹੁਣ ਇਹ ਲਿਫਾਫਾ ਬੇਸ਼ੱਕ ਉਤਾਰ ਦਿੱਤਾ ਗਿਆ ਤੇ ਜਿਸ ਤਰੀਕੇ ਦੇ ਨਾਲ ਖੁੰਬਾਂ ਨਿਕਲ ਰਹੀਆਂ ਨੇ। ਹੁਣ ਮੰਨ ਲਓ ਆ ਖੁੰਬਾਂ ਆਪਾਂ ਤੋੜਦੇ ਨੇ, ਇਸ ਨੂੰ ਜੜ ਤੋਂ ਪੱਟਣਾ ਹੈ ਜਾਂ ਸਾਈਡਾਂ ਤੋਂ ਆਰਾਮ ਦੇ ਨਾਲ ਤੋੜਨਾ ਹੈ? ਇਸ ਨੂੰ ਹੂੰ
ਇਹਨੂੰ ਸਰ ਜੜ ਤੋਂ ਨਹੀਂ ਪੱਟਣਾ ਜੇ, ਕਿਉਂਕਿ ਅਸੀਂ ਸਿੱਧਾ ਪੱਟਾਂਗੇ ਨਾ ਤਾਂ ਜਿਹੜੇ ਨੀਚੇ ਵਾਲੇ ਪਿਨ ਹੈਡਸ ਆ ਜਾਂ ਨੀਚੇ ਵਾਲਾ ਮਾਈਸੀਲੀਅਮ ਉਹ ਡਿਸਟਰਬ ਹੋ ਜਾਂਦਾ, ਉਹਦੇ ਨਾਲ ਫਿਰ ਮਸ਼ਰੂਮ ਸਹੀ ਨਹੀਂ ਨਿਕਲਣਗੀਆਂ।
ਜੀ ਹੂੰ
ਤੁਸੀਂ ਇਹਨੂੰ ਇੱਥੋਂ ਦੀ ਫੜ ਕੇ ਨੀਚੋਂ ਘੁਮਾ ਕੇ ਤੁੜਾਈ ਕਰਨੀ ਆ, ਬਿਲਕੁਲ ਇੱਦਾਂ ਹਲਕਾ ਜਿਹਾ ਤੁੜਾਈ ਕਰਕੇ ਨਾ ਇਹਨੂੰ ਘੁਮਾ ਕੇ ਆਹ ਤੁੜਾਈ ਕਰ ਲੈਣੀ ਤੁਸੀਂ।
ਜੀ ਠੀਕ ਹੈ।
ਠੀਕ ਹੈ ਜੀ, ਇੱਦਾਂ ਤੁੜਾਈ ਕਰ ਲੈਣੀ ਤਾਂ ਕਿ ਜਿਹੜੀਆਂ ਨੀਚੇ ਵਾਲਾ ਜੜ੍ਹਾਂ ਹੈਗੀਆਂ ਬੈਗਸ ਦੀਆਂ, ਉਹ ਵੀ ਨਾਲ ਹੀ ਨਾ ਨਿਕਲਣ।
ਹੂੰ ਹੂੰ ਅੱਛਾ ਮੈਮ, ਇਹ ਜ਼ਰੂਰ ਦੱਸਿਓ, ਜਿਸ ਤਰੀਕੇ ਦੇ ਨਾਲ ਇੱਕ ਪੈਕੇਟ ਇਹ ਬਣਾਇਆ ਗਿਆ, ਤੁਸੀਂ ਕਿਹਾ ਕਿ ਪੰਜਾਹ ਰੁਪਏ ਦਾ ਇਹ ਪੈਕੇਟ ਹੈ ਤੇ ਇਹਦੇ ਵਿੱਚ ਤੀਹ ਤੋਂ ਪੈਂਤੀ ਦਿਨ ਲਗਾਤਾਰ ਖੁੰਬਾਂ ਨਿਕਲਣਗੀਆਂ।
ਜੀ, ਹਾਂਜੀ।
ਕਿੰਨੇ ਕਿਲੋ ਦੇ ਹਿਸਾਬ ਨਾਲ ਖੁੰਬਾਂ ਨਿਕਲਦੀਆਂ ਨੇ, ਕਿੰਨੀ ਕੀ ਖੁੰਬ ਜਿਹੜੀ ਨਿਕਲਦੀ ਹੈ?
ਸੋ ਜਿਹੜਾ ਇਹ ਵਾਲਾ ਲਿਫਾਫਾ ਹੁੰਦਾ, ਇਹ ਸਾਡਾ ਢਾਈ ਕਿਲੋ ਦਾ ਲਿਫਾਫਾ ਹੈਗਾ। ਸੋ ਇਹਦੇ ਵਿੱਚ ਅਰਾਊਂਡ ਸਾਡੇ ਕੋਲ ਡੇਢ ਕਿਲੋ ਮਸ਼ਰੂਮ ਨਿਕਲ ਜਾਂਦੀ ਹੈ।
ਹੂੰ
ਸੋ ਲਿਫਾਫਾ ਜਿਹੜਾ ਹੈਗਾ ਸਿੰਪਲ, ਤੁਸੀਂ ਕੁਛ ਨਹੀਂ ਕਰਨਾ, ਸਿੰਪਲ ਪਾਣੀ ਦੇਣਾ ਤੇ ਮਸ਼ਰੂਮਸ ਬਾਹਰ ਨਿਕਲਣਗੀਆਂ।
ਹੂੰ
ਇੱਕ ਲਿਫਾਫਾ ਜਿਹੜਾ ਹੈਗਾ ਪੰਜਾਹ ਰੁਪਏ ਦਾ ਢਾਈ ਕਿਲੋ ਹੁੰਦਾ ਤੇ ਇਹਦੇ ਵਿੱਚੋਂ ਡੇਢ ਕਿਲੋ ਮਸ਼ਰੂਮਸ ਨਿਕਲਦੀਆਂ, ਡੇਢ ਤੋਂ ਦੋ ਵੀ ਨਿਕਲ ਜਾਂਦੀ ਹੈ, ਡਿਪੈਂਡ ਕਰਦਾ ਤੁਸੀਂ ਇਹਨੂੰ ਕਿੰਨਾ ਕੁ ਧਿਆਨ ਨਾਲ ਰੱਖਦੇ ਹੋ ਲਿਫਾਫੇ ਨੂੰ, ਕਿੰਨੀ ਉਹਦੀ ਕੇਅਰ ਕਰਦੇ ਹੋ।
ਜੀ।
ਜੀ,
ਅੱਛਾ, ਇਹਦੇ ਵਿੱਚ ਖਾਸੀਅਤ ਕੀ ਆ? ਮੈਂ ਦੇਖ ਰਿਹਾ ਇੱਕ ਪਿੰਕ ਕਲਰ ਦੀ ਖੁੰਬ ਹੈ, ਇੱਕ ਵਾਈਟ ਕਲਰ ਦੀ ਖੁੰਬ ਹੈ, ਇਹਦੇ ਵਿੱਚ ਦੋਨਾਂ ਦੇ ਵਿੱਚ ਖਾਸੀਅਤ ਕੀ ਹੈ?
ਦੋਨੋਂ ਜਿਹੜੀ ਜਿੰਨੀਆਂ ਵੀ ਮਸ਼ਰੂਮਸ ਹੁੰਦੀਆਂ, ਉਹ ਮੈਡੀਸਿਨਲੀ ਤੇ ਨਿਊਟ੍ਰੀਸ਼ਨਲੀ ਰਿਚ ਹੁੰਦੀਆਂ। ਜਿੱਦਾਂ ਹੁਣ ਇਹਦੇ ਵਿੱਚ ਬਹੁਤ high active, highly high quality ਦੇ ਪ੍ਰੋਟੀਨ ਹੈਗੇ ਆ, ਵਿਟਾਮਿਨਸ ਹੁੰਦੇ ਆ, ਵਿਟਾਮਿਨ ਡੀ ਹੈਗਾ।
ਹੂੰ
ਉਸ ਤੋਂ ਇਲਾਵਾ ਇਹਦੇ ਵਿੱਚ ਬਾਇਓ ਐਕਟਿਵ ਕੰਪੋਨੈਂਟਸ ਹੁੰਦੇ ਆ, ਐਰਗੋਸਟੀਰੋਲ ਹੁੰਦਾ। ਸੋ ਉਸ ਤੋਂ ਇਲਾਵਾ ਕੈਲਸ਼ੀਅਮ ਹੈ, ਸਿਲੇਨੀਅਮ ਹੈ, ਜਿਹੜੇ ਕਿ ਸਾਡੀ ਸਾਡੀ ਬਾਡੀ ਲਈ ਰਿਕੁਆਇਰਮੈਂਟ ਹੈਗੀ ਹੈ।
ਹੂੰ
ਸੋ ਇਸ ਕਰਕੇ ਚਾਹੇ ਉਹ ਬਟਨ ਹੈ, ਚਾਹੇ ਉਹ ਔਇਸਟਰ ਹੈ, ਕੋਈ ਹੋਰ ਵੈਰਾਈਟੀ ਹੈ, ਸੋ ਆਪਾਂ ਕਹਿ ਸਕਦੇ ਹਾਂ ਕਿ ਮਸ਼ਰੂਮ ਇੱਕ ਗੁਣਾਂ ਨਾਲ ਭਰਪੂਰ ਖੁਰਾਕ ਹੈਗੀ ਹੈ, ਜਿਹਨੂੰ ਕਿ ਸਾਨੂੰ ਖਾਣਾ ਚਾਹੀਦਾ।
ਬਿਲਕੁਲ। ਅੱਛਾ, ਜੇਕਰ ਮੈਂ ਮਾਰਕੀਟ ਦੀ ਗੱਲ ਕਰਾਂ ਤਾਂ ਮਾਰਕੀਟ ਦੇ ਵਿੱਚ ਜੇਕਰ ਕੋਈ ਖੁੰਬਾ ਲੈਣ ਜਾਂਦਾ ਤਾਂ ਜ਼ਾਹਿਰ ਜੀ ਗੱਲ ਹੈ ਡੇਢ ਸੌ ਦੋ ਸੌ ਰੁਪਏ ਕਿਲੋ ਮਿਲਦੀ ਆ। ਹੁਣ ਜੇ ਪੰਜਾਹ ਰੁਪਏ ਦਾ ਲਿਫਾਫਾ ਤੁਹਾਡੇ ਕੋਲ ਕੋਈ ਲੈ ਕੇ ਜਾ ਰਿਹਾ ਤਾਂ ਇਹ ਜ਼ਰੂਰ ਦੱਸਿਓ ਵੀ ਤੁਹਾਡੇ ਨਾਲ ਕਿਸ ਤਰੀਕੇ ਦੇ ਨਾਲ ਸੰਪਰਕ ਕਰਨ, ਕੀ ਪ੍ਰੋਸੈਸ ਹੁੰਦਾ, ਔਰ ਪੰਜਾਹ ਰੁਪਏ ਦਾ ਲਿਫਾਫਾ ਲੈ ਕੇ ਮਤਲਬ ਡੇਢ ਤੋਂ ਦੋ ਕਿਲੋ ਖੁੰਬ ਜਿਹੜੀ ਆ ਉਹ ਘਰ ਬੈਠੇ ਹੀ ਜਿਹੜਾ ਆਨੰਦ ਲੈ ਸਕਦਾ।
ਸਰ, ਸਾਡੇ ਨਾਲ ਕਿਉਂਕਿ ਅਸੀਂ ਜਿਹੜਾ doctor H S Garcha mushroom laboratories ਹੈਗੀਆਂ, department of microbiology, P A U Ludhiana, ਤੁਸੀਂ ਇੱਥੇ ਆ ਕੇ ਵਿਜ਼ਿਟ ਕਰ ਸਕਦੇ ਹੋ, ਇੱਥੇ ਲਿਫਾਫੇ ਖਰੀਦ ਕੇ ਲੈ ਕੇ ਜਾ ਸਕਦੇ ਹੋ।
ਹੂੰ
ਪਰ ਉਹਦੇ ਲਈ ਜਿਹੜੀ ਸਾਨੂੰ ਬੁਕਿੰਗ ਕਰਾਉਣ ਦੀ ਲੋੜ ਪੈਂਦੀ ਹੈ, ਕਿਉਂਕਿ ਅਸੀਂ ਇੱਕ ਮਹੀਨਾ ਪਹਿਲਾਂ ਕਹਿੰਦੇ ਹਾਂ ਕਿ ਸਾਡੇ ਕੋਲ ਬੁਕਿੰਗ ਕਰਾਓ, ਕਿਉਂਕਿ ਇਹ ਪੂਰੀ ਫੰਗਸ ਹੈਗੀ ਹੈ, ਫੰਗਸ ਨੂੰ ਤਿਆਰ ਕਰਨਾ, ਉਹਦੇ ਵਿੱਚ ਜਾਗ ਲਾਉਣਾ, ਫਿਰ ਅੱਗੇ ਇਹਨੂੰ ਬੈਗਾਂ ਦੀ ਸਾਂਭ ਸੰਭਾਲ ਕਰਕੇ ਫਿਰ ਹੀ ਅਸੀਂ ਸਪਲਾਈ ਕਰਦੇ ਹਾਂ।
ਠੀਕ ਹੈ।
ਸੋ ਇਸ ਕਰਕੇ ਇਹੀ ਬੇਨਤੀ ਹੈ ਸਾਰੇ ਦਰਸ਼ਕਾਂ ਨੂੰ ਕਿ ਜਦੋਂ ਅਗਰ ਬੈਗ ਲੈਣ ਆਉਣਾ ਤਾਂ ਸਾਡੇ ਕੋਲ ਪਹਿਲਾਂ ਬੁਕਿੰਗ ਹੋਈ ਹੋਣੀ ਚਾਹੀਦੀ ਹੈ। ਉਹਦੇ ਲਈ ਸਾਨੂੰ ਸਾਡੇ ਡਿਪਾਰਟਮੈਂਟ ਦਾ ਐਕਸਟੈਂਸ਼ਨ ਨੰਬਰ ਤਿੰਨ ਸੌ ਤੀਹ ਹੈ, ਉਹਨਾਂ ਨਾਲ ਸੰਪਰਕ ਕਰਕੇ ਸਾਡੇ ਥਰੂ ਜਿਹੜੀ ਹੈ ਉਹ ਕਰਵਾ ਸਕਦੇ ਆ।
ਅੱਛਾ ਮੈਮ, ਇਹ ਜ਼ਰੂਰ ਦੱਸਿਓ ਕਿ ਜਿਸ ਤਰੀਕੇ ਦੇ ਨਾਲ ਇਹ ਖੁੰਬ ਹੈ, ਜਿਵੇਂ ਫਲਾਵਰ ਖੁੰਬ ਆਪਾਂ ਕਹਿ ਦਈਏ ਇਹਨੂੰ ਹਨਾ, ਤੇ ਇੱਕ ਗੋਲ ਖੁੰਬ ਹੁੰਦੀ ਆ, ਉਹਦੇ ਵਿੱਚ ਕੀ ਖਾਸੀਅਤ ਹੈ ਔਰ ਤੁਸੀਂ ਇਸ ਨੂੰ ਜਿਸ ਤਰੀਕੇ ਦੇ ਨਾਲ ਤਿਆਰ ਕੀਤਾ, ਕਿਸਾਨ ਜਿਹੜੇ ਲਾਉਂਦੇ ਨੇ ਖੁੰਬ, ਉਹ ਉਹਦੇ ਵਿੱਚ ਕੀ ਅਲੱਗ, ਕੀ ਖਾਸੀਅਤ ਕੀ ਹੈ ਉਹਦੇ ਵਿੱਚ?
ਜਿਹੜੀ ਤਾਂ ਬਟਨ ਮਸ਼ਰੂਮ ਜਿਹੜੇ ਫਾਰਮਰਸ ਆਮ ਤੌਰ ਤੇ ਜ਼ਿਆਦਾਤਰ ਫਾਰਮਰਸ ਬਟਨ ਮਸ਼ਰੂਮ ਲਗਾਉਂਦੇ ਆ, ਉਹਦੇ ਵਿੱਚ ਪੂਰੀ ਕੰਪੋਸਟਿੰਗ ਕਰਦੇ ਆ, ਪੂਰਾ ਪ੍ਰੋਸੈਸ ਹੁੰਦਾ, ਛੱਬੀ ਸਤਾਈ ਦਿਨ ਦਾ ਪ੍ਰੋਸੈਸ ਹੈ।
ਠੀਕ ਹੈ। ਹੂੰ
ਲੌਂਗ ਮੈਥਡ ਹੁੰਦਾ, ਇੱਕ ਸ਼ਾਰਟ ਮੈਥਡ ਹੁੰਦਾ। ਸ਼ਾਰਟ ਮੈਥਡ ਅਠਾਰਾਂ ਦਿਨ ਦਾ ਪ੍ਰੋਸੈਸ ਹੈਗਾ, ਉਹਦੇ ਵਿੱਚ ਮਤਲਬ ਥੋੜਾ ਟੀਡੀਅਸ ਪ੍ਰੋਸੈਸ ਹੈ, ਕੰਪੋਸਟਿੰਗ ਕਰਦੇ ਆ, ਫਿਰ ਕੇਸਿੰਗ ਪਾਉਂਦੇ ਆ।
ਹੂੰ
ਇਹਦੇ ਵਿੱਚ ਅਸੀਂ ਕੋਈ ਇੱਦਾਂ ਦਾ ਕੰਮ ਨਹੀਂ ਕਰਦੇ, ਸਿੰਪਲ ਨਾਰਮਲ ਨਾਨ ਕੰਪੋਸਟ ਜਾਂ ਨਾਨ ਡੀਕੰਪੋਸਡ ਸਟ੍ਰਾਅ ਲੈ ਕੇ ਸਿੰਪਲ ਬੀਜ ਪਾ ਕੇ ਤੁਸੀਂ ਬਿਜਾਈ ਕਰਕੇ ਵੀਹ ਤੋਂ ਬਾਈ ਦਿਨਾਂ ਬਾਅਦ ਮਸ਼ਰੂਮਸ ਲੈਣੀਆਂ ਸ਼ੁਰੂ ਕਰ ਸਕਦੇ ਹੋ।
ਹੂੰ ਹੂੰ ਠੀਕ ਹੈ।
ਸੋ ਈਜ਼ੀ ਪ੍ਰੋਸੈਸ ਹੈ, ਈਜ਼ੀ ਟੂ ਕਲਟੀਵੇਟ ਹੈ, ਲੰਬਾ ਕੋਈ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ, ਬਿਮਾਰੀਆਂ ਦਾ ਕੋਈ ਡਰ ਨਹੀਂ ਹੁੰਦਾ ਇਸ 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 ਵੈਰਾਈਟੀ ਦੇ ਵਿੱਚ, ਤੇ ਬਾਕੀ ਖਾਣ ਨੂੰ ਵੀ ਸਵਾਦ ਹੁੰਦੀ ਹੈ ਇਹ ਜੀ।
ਹੂੰ ਸਵਾਦ ਹੁੰਦੀ ਹੈ। ਅੱਛਾ, ਇਹ ਜ਼ਰੂਰ ਦੱਸਿਓ ਜਿਸ ਤਰੀਕੇ ਦੇ ਨਾਲ ਪੈਕਟ ਬਣਾ ਰਹੇ ਨੇ ਹਨਾ, ਤੂੜੀ ਪਾ ਰਹੇ ਨੇ, ਫਿਰ ਉਸ ਤੋਂ ਬਾਅਦ ਬੀਜ ਪਾ ਰਹੇ ਨੇ, ਮੰਨ ਲਓ ਤੁਸੀਂ ਕਿਹਾ ਕਿ ਉਹਨੂੰ ਤੁਸੀਂ ਟਾਈਟ ਬੰਨ੍ਹ ਦਿੰਦੇ ਹੋ, ਤੇ ਜੇਕਰ ਕੋਈ ਆਪਣੇ ਘਰੇ ਦੇ ਵਿੱਚ ਰੱਖਦਾ ਤਾਂ ਉਸ ਤੋਂ ਬਾਅਦ ਜਿਹੜਾ ਤੁਸੀਂ ਕਿਹਾ ਕਿ ਪਾਣੀ ਪਾਓ ਤੇ ਖੁੰਬ ਖਾਓ, ਕਿੰਨੇ ਦਿਨਾਂ ਬਾਅਦ ਬੀਜ ਫੁੱਟਦਾ, ਕਿੰਨੇ ਬਾਅਦ ਖੁੰਬ ਉੱਗਣੀ ਸ਼ੁਰੂ ਹੋ ਜਾਂਦੀ ਹੈ?
ਸਰ, ਜਦੋਂ ਤੁਸੀਂ ਇਹ ਲਿਫਾਫਾ ਸਾਡੇ ਕੋਲ ਲੈ ਕੇ ਜਾਂਦੇ ਹੋ, ਉਹਨੂੰ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ ਵੀ ਹੁਣ ਇਹਨੇ ਪੰਦਰਾਂ ਦਿਨਾਂ ਬਾਅਦ ਮਸ਼ਰੂਮ ਨਿਕਲਣੀ ਸ਼ੁਰੂ ਹੋ ਜਾਣੀ ਹੈ ਜਾਂ ਵੀਹ ਦਿਨਾਂ ਬਾਅਦ ਮਸ਼ਰੂਮ। ਅਸੀਂ ਤੁਹਾਨੂੰ ਲਿਫਾਫੇ ਦੀ ਸਿਚੁਏਸ਼ਨ ਦੇਖ ਕੇ, ਕਿਉਂਕਿ ਇਹਦੇ ਵਿੱਚ ਨਾ ਜੇ ਚਿੱਟੇ ਰੰਗ ਦਾ ਜਾਲਾ ਫੈਲਦਾ, ਦੇਖੋ ਅਗਰ ਮੈਂ ਤੁਹਾਨੂੰ ਦਿਖਾਵਾਂ ਤੇ ਆਹ ਚਿੱਟੇ ਰੰਗ ਦਾ ਜਾਲਾ ਫੈਲਿਆ ਹੁੰਦਾ, ਆਹ ਜਾਲਾ ਤੁਹਾਡੇ ਤੁਹਾਡੇ ਬੈਗ ਦੇ ਵਿੱਚ ਫੈਲਿਆ ਹੁੰਦਾ, ਤਾਂ ਤੁਸੀਂ ਜਿਹੜੇ ਸੁਰਾਖ ਕਰੇ ਹੁੰਦੇ ਆ, ਸੁਰਾਖਾਂ ਦੇ ਵਿੱਚੋਂ ਹੀ ਮਸ਼ਰੂਮ ਨਿਕਲਦੀ ਹੈ, ਤਾਂ ਤੁਹਾਨੂੰ ਆਪਣੇ ਆਪ ਹੀ ਪਤਾ ਲੱਗਣ ਲੱਗ ਜਾਂਦਾ ਵੀ ਸਾਡੇ ਜਿਹੜੇ ਆ ਹੁਣ ਪਿਨ ਹੈਡਸ ਬਣਨ ਲੱਗ ਗਏ ਤੇ ਹੁਣ ਮਸ਼ਰੂਮ ਸਾਡੀ ਨਿਕਲਣ ਲੱਗ ਜਾਣੀ ਹੈ।
ਹੂੰ ਹੂੰ ਹਾਂ ਹੂੰ ਨਿਕਲਣ ਲੱਗ ਜਾਂਦੀ।
ਅਦਰਵਾਈਜ਼ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਹੁਣ ਪੰਦਰਾਂ ਦਿਨਾਂ ਬਾਅਦ ਮਸ਼ਰੂਮ ਨਿਕਲੂਗੀ ਜਾਂ ਵੀਹ ਦਿਨਾਂ ਬਾਅਦ ਨਿਕਲੂਗੀ ਜਾਂ ਦਸ ਦਿਨਾਂ ਬਾਅਦ ਨਿਕਲੂਗੀ, ਡਿਪੈਂਡ ਕਰਦਾ ਕਿ ਕਿੰਨਾ ਮਾਈਸੀਲੀਅਮ ਉਹਦੇ ਵਿੱਚ ਫੈਲ ਚੁੱਕਿਆ।
ਅੱਛਾ, ਹੁਣ ਠੰਡ ਬਹੁਤ ਹੈ ਹਨਾ, ਤਾਂ ਇਹਦੇ ਵਿੱਚ ਕੋਈ ਟੈਂਪਰੇਚਰ ਵੀ ਹੁੰਦਾ ਵੀ ਕਿੰਨਾ ਕੁ ਟੈਂਪਰੇਚਰ ਇਹ ਮਸ਼ਰੂਮ ਨੂੰ ਹੁੰਦਾ, ਕਿਉਂਕਿ ਗਰਮੀਆਂ ਦੇ ਵਿੱਚ ਵੀ ਮਸ਼ਰੂਮ ਹੁੰਦੀ ਹੈ?
ਹਾਂਜੀ ਹਾਂਜੀ ਸਰ, ਜਿਹੜਾ ਜਿਹੜੀ ਇਹ ਵੈਰਾਈਟੀ ਹੈਗੀ, ਔਇਸਟਰ ਹੈਗੀ ਆ, ਬਟਨ ਹੈਗੀ ਹੈ, ਇਹ ਬੇਸਿਕਲੀ ਵਿੰਟਰ ਮਸ਼ਰੂਮ ਹੈਗੀ ਆ। ਇਹਦੇ ਵਿੱਚ ਟੈਂਪਰੇਚਰ ਜਿਹੜਾ ਇਹਨੂੰ ਵੀਹ ਤੋਂ ਤੀਹ ਡਿਗਰੀ ਚਾਹੀਦਾ, ਜਿਹੜੀ ਵਾਈਟ ਔਇਸਟਰ ਹੈ।
ਹੂੰ
ਪਿੰਕ ਔਇਸਟਰ ਦੇ ਲਈ ਅਸੀਂ ਬੱਤੀ ਤੋਂ ਤੇਤੀ ਡਿਗਰੀ ਤੱਕ ਵੀ ਚਲਾ ਜਾਂਦਾ।
ਤਾਂ ਤੁਸੀਂ ਇਹਦੇ ਲਈ ਜਾਂ ਫਿਰ ਅਸੀਂ ਗੱਲ ਕਰਦੇ ਬਟਨ ਮਸ਼ਰੂਮ ਦੀ, ਉਹਦੇ ਲਈ ਵੀ ਟੈਂਪਰੇਚਰ ਜਿਹੜਾ ਚੌਦਾਂ ਤੋਂ ਅਠਾਰਾਂ ਡਿਗਰੀ ਜਦੋਂ ਫਰੂਟਿੰਗ ਨਿਕਲਦੀ ਹੈ, ਵੀਹ ਤੋਂ ਪੱਚੀ ਡਿਗਰੀ ਜਦੋਂ ਸਪੌਨ ਰਨ ਹੁੰਦਾ। ਸੋ ਟੈਂਪਰੇਚਰ ਵੇਰੀ ਕਰਦਾ, ਵਿੰਟਰ ਮਸ਼ਰੂਮਸ ਦਾ ਅਲੱਗ, ਸਮਰ ਮਸ਼ਰੂਮਸ ਦਾ ਅਲੱਗ ਹੁੰਦਾ। ਤੇ ਜਿਹੜੀ ਸਾਨੂੰ ਮਾਰਕੀਟ ਦੇ ਵਿੱਚ, ਕਿਉਂਕਿ ਅੱਜ ਕੱਲ੍ਹ ਸਾਰਾ ਸਾਲ ਸਾਨੂੰ ਬਟਨ ਮਸ਼ਰੂਮ, ਜਿਹੜੀ ਗੋਲ ਮਸ਼ਰੂਮ ਹੁੰਦੀ ਆ, ਉਹ ਅਵੇਲੇਬਲ ਹੁੰਦੀ ਆ, ਉਹ ਸਾਨੂੰ ਸਾਨੂੰ ਐਨਵਾਇਰਮੈਂਟਲ ਕੰਟਰੋਲ ਰੂਮਸ 'ਚੋਂ ਅਵੇਲੇਬਲ ਹੁੰਦੀ ਆ। ਸੋ ਕੁਝ ਫਾਰਮਰ ਜਿਹੜੇ ਹੈਗੇ ਪ੍ਰੋਗਰੈਸਿਵ ਫਾਰਮਰਸ, ਉਹਨਾਂ ਨੇ ਐਨਵਾਇਰਮੈਂਟਲੀ ਗਰੋਇੰਗ ਰੂਮ ਬਣਾਇਆ ਹੋਇਆ, ਕੰਟਰੋਲ ਰੂਮ ਬਣਾਇਆ ਹੋਇਆ, ਉਹ ਕੀ ਸਾਰਾ ਸਾਲ ਮਸ਼ਰੂਮ ਦੀ ਪ੍ਰੋਡਕਸ਼ਨ ਕਰ ਸਕਦੇ ਆ ਉਹਦੇ ਵਿੱਚ।
ਬਿਲਕੁਲ, ਮੈਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਮੌਜੂਦ ਆ, ਜਿੱਥੇ ਖੋਜ ਕੀਤੀ ਗਈ ਹੈ। ਇਹ ਮਸ਼ਰੂਮ ਆ ਜਿਹੜੇ ਲਿਫਾਫੇ ਦੇ ਵਿੱਚ ਪਾ ਕੇ, ਪਹਿਲਾਂ ਤੂੜੀ ਪਾ ਕੇ, ਫਿਰ ਉਹਦੇ ਵਿੱਚ ਬੀਜ ਪਾ ਕੇ ਇਹ ਪੰਜਾਹ ਰੁਪਏ ਦਾ ਲਿਫਾਫਾ ਜਿਹੜਾ ਉਹ ਤਿਆਰ ਕੀਤਾ ਜਾਂਦਾ। ਉਸ ਤੋਂ ਬਾਅਦ ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਕਿਤੇ ਵੀ ਇਹਨੂੰ ਰੱਖ ਲਓਗੇ ਤਾਂ ਪਾਣੀ ਦਓਗੇ, ਤਾਂ ਪਾਣੀ ਦੇਣ ਤੋਂ ਬਾਅਦ ਜਿਹੜੇ ਇਹ ਬੀਜ ਹੌਲੀ ਹੌਲੀ ਫੁੱਟਣਾ ਸ਼ੁਰੂ ਹੁੰਦਾ, ਜਿਸ ਤੋਂ ਬਾਅਦ ਜਿਹੜੀ ਖੁੰਬ ਨਿਕਲਣੀ ਸ਼ੁਰੂ ਹੋ ਜਾਂਦੀ ਆ। ਆਹ ਦੇਖੋ, ਜਿਸ ਤਰੀਕੇ ਦੇ ਨਾਲ ਲਿਫਾਫਾ ਸੁਰਾਖ ਕੀਤੇ ਹੋਏ ਸੀ, ਉਸ ਉਸ ਤੋਂ ਬਾਅਦ ਇਹ ਖੁੰਬ ਜਿਹੜੇ ਸਾਈਡਾਂ ਤੋਂ ਨਿਕਲੇ ਔਰ ਉਸ ਨੂੰ ਤੁਸੀਂ ਸਮੂਥਲੀ ਤਰੀਕੇ ਦੇ ਨਾਲ ਤੋੜ ਲੈਣਾ, ਯਾਨੀ ਕਿ ਜੜ ਤੋਂ ਨਹੀਂ ਤੋੜਨਾ। ਜੇਕਰ ਤੁਸੀਂ ਜੜ ਤੋਂ ਤੋੜੋਗੇ ਫਿਰ ਮਸ਼ਰੂਮ ਜਿਹੜੀ ਆ ਨਹੀਂ ਹੋਏਗੀ। ਇੱਕ ਲਿਫਾਫੇ ਦੇ ਵਿੱਚੋਂ ਤਕਰੀਬਨ ਡੇਢ ਕਿਲੋ ਮਸ਼ਰੂਮ ਜਿਹੜੀ ਆ ਉਹ ਨਿਕਲਦੀ ਹੈ, ਯਾਨੀ ਕਿ ਪੰਜਾਹ ਰੁਪਏ ਦਾ ਇਹ ਲਿਫਾਫਾ ਹੈ। ਜੇਕਰ ਆਮ ਤੌਰ ਤੇ ਅਸੀਂ ਮਸ਼ਰੂਮ ਬਾਜ਼ਾਰੋਂ ਲੈਣ ਜਾਂਦੇ ਹਾਂ ਤਾਂ ਤਕਰੀਬਨ ਡੇਢ ਸੌ ਤੋਂ ਦੋ ਸੌ ਰੁਪਏ ਕਿਲੋ ਜਿਹੜੀ ਮਸ਼ਰੂਮ ਜਿਹੜੀ ਆ ਉਹ ਮਿਲਦੀ ਹੈ। ਹੁਣ ਪੰਜਾਹ ਰੁਪਏ ਦਾ ਲਿਫਾਫਾ ਤੁਸੀਂ ਆਪਣੇ ਘਰ ਦੇ ਵਿੱਚ ਕਿਧਰੇ ਵੀ ਰੱਖ ਸਕਦੇ ਹੋ। ਉਸ ਤੋਂ ਬਾਅਦ ਜਦੋਂ ਤੁਸੀਂ ਪਾਣੀ ਦਓਗੇ ਤਾਂ ਮਸ਼ਰੂਮ ਜਿਹੜੀ ਹੈ ਨਿਕਲੇਗੀ। ਤਕਰੀਬਨ ਤੀਹ ਤੋਂ ਪੈਂਤੀ ਦਿਨ ਇਹ ਮਸ਼ਰੂਮ ਹੁੰਦੀ ਹੈ। ਤੁਸੀਂ ਹੌਲੀ ਹੌਲੀ ਤੋੜ ਕੇ ਮਸ਼ਰੂਮ ਜਿਹੜਾ ਉਹ ਖਾ ਸਕਦੇ ਹੋ। ਤਾਂ ਇਹ ਲਿਫਾਫੇ ਜਿਹੜੇ ਉਹ ਵੀ ਤਿਆਰ ਕੀਤੇ ਜਾ ਰਹੇ ਨੇ। ਜੇਕਰ ਤੁਸੀਂ ਆਪਣੇ ਘਰੇ ਲਿਫਾਫੇ ਲੈ ਕੇ ਜਾਣੇ ਆ ਤਾਂ ਜ਼ਰੂਰ ਇੱਥੋਂ ਤੁਸੀਂ ਲੈ ਕੇ ਜਾ ਸਕਦੇ ਹੋ, ਔਰ ਜੋ ਖੁੰਬਾ ਖਾਣ ਦੇ, ਮਸ਼ਰੂਮ ਖਾਣ ਦੇ ਜੋ ਸ਼ੌਕੀਨ ਆ, ਉਹ ਆਪਣੇ ਘਰ ਦੇ ਵਿੱਚ ਬਹਿ ਕੇ ਹੌਲੀ ਹੌਲੀ ਮਸ਼ਰੂਮ ਦਾ ਆਨੰਦ ਜਿਹੜਾ ਉਹ ਲੈ ਸਕਦੇ ਨੇ। ਜੁੜੋ Rozana Spokesman ਨਾਲ, ਕੈਮਰਾਮੈਨ ਸੰਦੀਪ ਦੇ ਨਾਲ ਮੈਂ ਪਵਨ ਸਿੱਧੂ, ਧੰਨਵਾਦ।